ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਝਾੜੋਂ ਪਿੰਡ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਗੱਗੀ ਲਵੇ ਪਹੁੰਚੇ ਹੋਏ ਆ। ਦੋ ਸੱਜਣ ਕੰਮ ਕਰਦੇ ਨੇ ਉਰੇ, ਵਿਸਾਖਾ ਸਿੰਘ ਤੇ ਗੱਗੀ ਸਿੰਘ। ਕੰਮ ਉਹੀ ਗੱਲ ਆ ਵੀ ਜਿਵੇਂ ਤੁਹਾਨੂੰ ਅਕਸਰ ਹੀ ਦੱਸਦਾ ਹੁੰਨਾ ਮੈਂ, ਕੰਮ ਹੈਗਾ ਬਾਈ ਹੋਰਾਂ ਦਾ ਟੌਪ ਤੇ, ਤੇ ਗਾਵਾਂ ਇੱਥੇ ਤੋਂ ਮਿਲਣਗੀਆਂ ਤੁਹਾਨੂੰ ਸੱਜਣੋ ਥੋਕ ਰੇਟਾਂ ਤੇ। ਪਰ ਹੁਣ ਰਿਟੇਲ 'ਚ ਜ਼ਰੂਰ ਵੇਚਣ ਲੱਗੇ ਜਿੱਦਣ ਇਹ ਆਪਣੇ ਨਾਲ ਜੁੜੇ ਨੇ, ਕਿਉਂਕਿ ਇੱਧਰ ਮੇਰਾ ਖਿਆਲ ਆ ਵੀ ਵੱਟਦੇ ਹੋਣਗੇ ਥੋੜੇ ਜ਼ਿਆਦਾ ਹਨਾ।
ਹੋਰ ਵੀਰੇ। ਨਾ ਨਾ, ਬਸ ਟਾਈਮ ਜਿਹਾ ਪਾਸ ਕਰੀ ਜਾਂਦਾ, ਵਧੀਆ ਚੱਲੀ ਜਾਂਦਾ ਕੰਮ।
ਅੱਛਾ, ਲੋਟ ਚੱਲਦਾ ਮਾਲ ਵਿਕਦਾ?
ਹਾਂਜੀ ਵੀਰੇ। ਨਾ ਵਧੀਆ ਪੂਰਾ ਵਧੀਆ ਚੱਲ, ਪੂਰਾ ਵਧੀਆ ਵਿਕਦਾ ਵੀਰੇ।
ਹੋਰ ਕਿਵੇਂ ਆ?
ਵਧੀਆ ਵੀਰੇ।
ਅੱਜ ਕਿੰਨੀਆਂ ਦਿਖਾ ਦਾਂਗੇ ਫਿਰ?
ਅੱਜ ਦਿਖਾ ਦਾਂਗੇ ਵੀਰੇ 6 ਕੰਮ।
ਛਿੱਕਾ ਲਾ ਦਿਆਂਗੇ।
ਹਾਂਜੀ ਵੀਰੇ।
ਕਿੱਥੋਂ ਕਰੀਏ ਸ਼ੁਰੂ?
ਇੱਥੋਂ ਹੀ ਕਰ ਲੈਣੇ ਸਟਾਰਟ।
ਇੱਥੋਂ ਕਰ ਲਈਏ।
ਹਾਂਜੀ ਵੀਰੇ।
ਤਾਂ ਤੋਰ ਖੋਲ ਕੇ ਆ ਜਾ ਗੈਰੀ, ਪਹਿਲਾਂ ਇਹਦੇ ਅਡਰ ਤੇ ਮਾਰ ਕੈਮਰਾ ਉਹ ਇਸ ਮਾਰ ਕੇ। ਗਾਵਾਂ ਸਾਰੀਆਂ ਹੀ ਗੱਭਣ ਦਿਖਾਊਂਗਾ, ਵਿੱਚ ਤਿੰਨ ਚਾਰ ਤਿਆਰ ਨੇ, ਤਿੰਨ ਚਾਰ ਥੋੜੇ ਜਿਹੇ ਦਿਨ ਕੱਢਦੀਆਂ ਨੇ, ਉਹ ਵਪਾਰੀ ਵੀਰ ਲਿਜਾ ਕੇ ਵੀ 2 ਰੁਪਏ ਬਾਈ ਤੋਂ ਕਮਾ ਸਕਦੇ ਨੇ। ਇਹਦੀ ਨਸਲ ਆ ਗਈ ਸੱਜਣੋ ਜਰਸੀ ਤੇ ayershire ਦਾ ਕ੍ਰੋਸ ਆ ਗਿਆ। ਸੂਆ ਕਿਹੜਾ ਗੱਗੀ ਇਹਦਾ?
ਦੂਜਾ ਵੀਰੇ।
ਸੂਆ ਹੈਗਾ ਦੂਜਾ ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਇਹਨੂੰ ਬਾਕਮਾਲ ਹੀ ਲੱਗਿਆ, ਜਿਵੇਂ ਆਪਾਂ ਕਹਿ ਸਕਦੇ ਆ ਮੱਝਾਂ ਨੂੰ ਵੀ ਮਾਤ ਪਾ ਦੂਗੀ ਇਹਦੀ ਚਵਾਈ ਹੋਊਗੀ ਜਿਹੜੀ।
ਛਿੱਗੀ ਆ ਗੁਰੀ ਮੂੰਹੋਂ ਬਾਈ ਅਜੇ।
ਦੰਦਾਂ 'ਚ 6 ਦੰਦ, ਸੂਆ ਦੂਜਾ ਤੇ ਦਿਨ ਕਿੰਨੇ ਕੱਢਦੀ ਹੈਗੀ?
ਦਿਨ ਵੀਰੇ ਐ ਮੰਨ ਲਓ ਵੀ 5-4 ਕੁ ਦਿਨ ਹੀ ਲਊਗੀ ਵੀਰੇ।
4-5 ਦਿਨ।
ਹਾਂਜੀ ਹਾਂਜੀ ਵੀਰੇ।
ਕੁਆਲਿਟੀ ਹੈਗੀ ਆ ਓਕੇ ਦੀ ਰਿਪੋਰਟ ਹਰੇਕ ਪੱਖ ਤੋਂ। ਜਰਸੀ ਤੇ ayershire ਦਾ ਕ੍ਰੋਸ ਆ ਗਿਆ ਇਹ ਚ। ਕਮਾਈਆਂ ਇਹਨੂੰ ਲੰਬੀ ਜਿਹੀ ਕਿਰਾਂ ਹੋਰ।
ਲਓ ਜੀ।
ਕੱਦ ਕਾਠ ਵੀ ਚੰਗਾ ਬੈਠਦਾ ਤੇ ਉੱਤੋਂ ਬਾਡੀ ਦੀ ਚੜਾਈ ਚੜੂਈ ਵੀ ਫੁੱਲ ਆ। ਤੇ ਸਭ ਤੋਂ ਮੇਨ ਗੱਲ ਆ ਜਿਹੜੀ ਸੁਭਾਅ ਇਹਦਾ ਬਿਲਕੁਲ ਠੰਡਾ। ਥਣ ਇਹਨੂੰ ਲੱਗਿਆ ਮੱਝਾਂ ਨਾਲ ਦਾ ਗੁਲਾਬੀ ਥਣ ਲੱਗਿਆ। ਤੇ ਚਬਾਈ ਦੀ ਗੱਗੀ ਕਿਵੇਂ ਨਿਕਲੂਗੀ ਫਿਰ ਇਹ?
ਜਮਾ 100 ਨੰਬਰ ਆ ਵੀਰੇ, ਚਵਾਈ ਬਹੁਤ ਮੋਟੀ ਆ।
ਹੈ ਵਪਾਰੀ ਮਹਾ ਚੇਪਾ ਲਾਉਂਦੇ ਨੇ, ਉਹਦੀ ਕਰ ਲੈਂਦੇ ਨੇ ਜਾਂਚ ਵੀ ਚਬਾਈ ਇਹਦੀ ਬਰੀਕ ਹੋਊਗੀ ਕਿ ਮੋਟੀ ਹੋਊਗੀ।
ਹਾਂਜੀ ਹਾਂਜੀ ਵੀਰੇ, ਮੋਟੀ ਆ ਚਵਾਈ ਗੁਰੀ ਵੀਰੇ।
ਹਾਂ, ਇੱਥੋਂ ਦਿਖਾ ਦੇ ਗੈਰੀ ਸਮਾਰ ਕੇ ਅਡਰ ਕੁਆਲਿਟੀ ਇਹਦੀ, ਜਦੋਂ ਐ ਨੂੰ ਜਾਊਗੀ ਨਾ ਨੇੜੇ ਲਾ ਕੇ ਦਿਖਾ ਦੇ ਇੱਥੋਂ। ਤੇ ਥਣ ਦਾ ਸਾਈਜ਼ ਤੁਸੀਂ ਨੇ ਦੇਖ ਹੀ ਲਿਆ। ਸੂਆ ਆ ਗਿਆ ਦੂਜਾ, ਕ੍ਰੋਸ ਆ ਗਈ ਦੋ ਕੰਪਨੀਆਂ ਜਿਹੜੀਆਂ ਤੁਹਾਨੂੰ ਮੈਂ ਦੱਸਤੀਆਂ, ਕਿਉਂਕਿ ਦੋਨਾਂ ਦਾ ਕੰਮ ਹੈ ਬਲੈਕ ਵਾਲਾ।
ਹਾਂਜੀ ਵੀਰੇ,
ਅੱਜ ਕੱਲ ਜਰਸੀ ਵੀ ਬਹੁਤ ਘੱਟ ਮਿਲਦੀ ਆ ਤੇ ayershire ਤਾਂ ਤੁਹਾਨੂੰ ਪਤਾ ਵੀ ਰੇਅਰ ਜੇ ਪੀਸ ਹੀ ਮਿਲਦੇ ਨੇ ਨਾ।
ਸਹੀ ਗੱਲ ਹੈ ਵੀਰੇ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਪਾ ਦੂ ਵੀਰੇ 20-22 ਕਿਲੋ, 20-22 ਕਿਲੋ ਨਾਰਮਲ ਹੀ ਪਾ ਦੂ ਜੀ।
20 ਬਾਈ। ਠੀਕ ਆ, ਅਗਲੇ ਬੰਨੇ ਵੀ ਦਿਖਾ ਦੇ ਗਰੀ ਲਾ ਕੇ ਉਸ ਮਾਰ ਕੇ ਨੇੜੇ ਥੱਲੇ ਵੈਨ ਦਿਖਾ ਦੇ ਹਰੇਕ ਪੱਖ ਤੋਂ। ਇੱਕੋ ਬਚਿਆ ਜਿਹਾ ਜਿਹੜਾ ਪਰਲੇ ਪਾਸੇ ਹੈ, ਚੱਲਦੀ ਤਾਂ ਨਹੀਂ?
ਉਹ ਨਹੀਂ ਚੱਲਦਾ ਵੀਰੇ, ਉਹ ਨਹੀਂ ਚੱਲਦਾ ਨਾ ਵੀਰੇ, ਉਹਦੀ ਆਪਣੀ ਜ਼ਿੰਮੇਵਾਰੀ, ਉਹ ਚੱਲਦਾ ਨਹੀਂ ਹੈਗਾ,
ਆ ਜਾ ਗਰੀ ਦਿਖਾ ਦੇ ਇੱਧਰ ਦੀ ਓਏ। ਹਾਂ, ਕਈ ਵਾਰੀ ਕਿਤੇ ਆਪਾਂ ਨੂੰ ਫੋਨ ਕਰਕੇ ਲਾਂਭਾ ਦੇਈ ਜਾਣ ਬਟਾਲੇ ਵਾਲੇ ਸੱਜਣ ਆਪਣੇ, ਫਿਰ ਇੱਥੋਂ ਦਿਖਾ ਦੇ ਸਮਾਰ ਕੇ, ਉਹ ਬਰੀਕ ਜਿਹਾ ਪਰ ਚੱਲਦਾ ਨਹੀਂ ਹੈਗਾ ਉਹ, ਕਿਉਂਕਿ ਤੁਹਾਨੂੰ ਪਤਾ ਆਪਣੀ ਵੀਡੀਓ ਦੇ ਵਿੱਚ ਮੈਂ ਹਰੇਕ ਪੱਖ ਤੋਂ ਪਸ਼ੂ ਦਿਖਾ ਦਿੰਦਾ ਹੁੰਦਾ, ਉਹਦੇ 'ਚ ਫਿਰ ਕੋਈ ਦਿੱਕਤ ਨਹੀਂ ਆਉਂਦੀ ਜੇ ਕਿਸੇ ਘਰੇਲੂ ਸੱਜਣ ਨੇ ਆਨਲਾਈਨ ਵੀ ਪਸ਼ੂ ਮੰਗਵਾਉਣਾ ਕੋਈ।
ਚੱਲਦਾ ਨਹੀਂ ਹੈਗਾ ਵੀਰੇ।
ਇਹਦਾ ਰੇਟ ਅੱਗੇ ਕੀ ਰਹੂਗਾ?
ਇਹਦਾ ਵੀਰੇ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, 85 ਕਰਾ ਲਾ, 90 ਕਰਾ ਲਾ, ਆਪਾਂ 74,000 ਦੀ ਵੱਛੀ ਦੇਵਾਂਗੇ ਵੀਰੇ ਫਿਕਸ ਜਿਹਾ।
ਠੀਕ ਹੈ, 74 ਦੀ ਮਾਨਤਾਨ ਉਹ 'ਚ ਹੋ ਜੂ ਜੇ ਕਿਸੇ ਨੇ ਜੋੜਾ ਪਾ ਲਿਆ, ਜੋੜੇ 'ਚੋਂ ਵੀ ਹੋ ਜੂ।
ਹਾਂਜੀ ਵੀਰੇ, ਮਾਨਤਾਨ ਮੌਕੇ ਤੇ ਕਰ ਲਾਂਗੇ ਵੀਰੇ, ਕੋਈ ਗੱਲ ਨਹੀਂ, ਉਹ ਕਰ ਲਾਂਗੇ। ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਹੁਣ ਮਾਰਦੇ ਘਰ ਆ 2 ਨੰਬਰ ਵਾਲੀ, ਤੇ ਇਹ ਆ ਗਈ HF cross ਦੇ ਵਿੱਚ। ਇਹ ਵੀ ਤੋਰ ਦੇ ਬਈ ਖੋਲ ਕੇ। ਇਹਦਾ ਕਿਹੜਾ ਸੂਆ ਗੱਗੀ?
ਇਹਦਾ ਵੀ ਦੂਜੀ ਹੈ ਵੀਰੇ।
ਸੂਆ ਦੂਜਾ ਤੇ ਦਿਨ ਕਿੰਨੇ ਕੱਢਦੀ ਆ ਇਹ?
ਇਹ ਵੀਰੇ ਦੇਣਾ ਹਫਤਾ ਮੰਨ ਕੇ ਚੱਲੋ।
ਇੱਕ ਗੱਲ ਹੋਰ ਦੱਸਦਾ ਨਾ, ਬੈੜਾਂ ਸਾਰੀ ਜਾਨ ਵਾਲੀਆਂ ਨੇ ਤੇ ਸਾਰੀ ਬਾਡੀ ਵਾਲੀਆਂ ਨੇ ਤੇ ਗਰਮੀ ਸਰਦੀ 'ਚ ਚੱਲਣ ਵਾਲੀ ਆਈਟਮ ਆ, ਡਬਲ ਸ਼ੇਡ ਆਈਟਮ ਆ। ਇਹ ਤੋਂ ਤੁਸੀਂ ਜਰਸੀ ਦਾ ਬੱਚਾ ਵੀ ਚੰਗਾ ਲੈ ਸਕਦੇ ਹੋ, HF ਦਾ ਤਾਂ ਇਹਨੇ ਕੰਡੇ ਕੱਢ ਹੀ ਦੇਣੇ ਨੇ। ਆਰਡਰ ਬਣਾਊਗੀ ਅੱਗੇ ਪਿੱਛੇ ਦਾ, ਤੇ ਦਿਨ ਜਿੱਦਾਂ ਬਾਈ ਨੇ ਦੱਸਿਆ ਵੀ 5-4 ਦਿਨ ਇਹਦੇ ਬਾਕੀ ਨੇ ਫਿਲਹਾਲ। ਤੇ ਇਹਦੀ ਜਿਹੜੀ ਫੈਂਟ ਪਰਸੈਂਟੇਜ ਆ, ਕ੍ਰੋਸ ਅੰਗ 'ਚ ਹੋਣ ਕਰਕੇ ਇਹਦੀ ਫੈਂਟ ਪਰਸੈਂਟੇਜ ਵੀ ਚੰਗੀ ਰਹੂਗੀ। ਇੱਥੋਂ ਦਿਖਾ ਦੇਣਾ, ਸੁਭਾਅ ਦਿਖਾ ਦੇ, ਠੰਡੀ ਸੀਲ ਆ ਗਈ ਸੁਭਾਅ ਦੀ ਬਿਲਕੁਲ। ਤੇ ਕੱਦ ਵੀ ਚੰਗਾ ਤੇ ਲੰਬੀ ਵੀ ਚੰਗੀ ਆ ਤੇ ਉੱਤੋਂ ਬਾਡੀ ਵਾਲੀ ਆ ਗਈ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਮੱਝਾਂ ਦੀ ਬਾਡੀ ਹੁੰਦੀ ਆ।
ਬਸ ਬਸ।
ਇਹ ਕੱਢ ਦੂ 4 ਕੁ ਦਿਨ ਗੱਗੀ?
ਮੌਜ ਨਾ ਵੀਰੇ, 4-5 ਦਿਨ ਮੌਜ ਨਾ ਕੱਢ ਦੂੰ।
ਇਹ ਕਿੰਨਾ ਕੁ ਦੁੱਧ ਪਾ ਸਕਦੀ ਆ ਤੇਰੇ ਤਜਰਬੇ ਨਾਲ?
ਵੀਰੇ ਇਹਨੇ ਗੁਰੀ ਆਪਣੇ ਕੋਲ ਜਿਵੇਂ ਰਿਪੋਰਟ ਦੱਸੀ ਆ ਹਨਾ, 20 ਕਿਲੋ ਦਿੱਤਾ ਹੋਇਆ ਪਹਿਲਾਂ ਨੇ ਵੀਰੇ।
ਹਾਂਜੀ, ਪਹਿਲਣ ਨੇ 20 ਕਿਲੋ।
ਹਾਂਜੀ ਵੀਰੇ।
ਤੇ ਬਾਕੀ ਐਤਕੀ ਮੌਸਮ ਚੰਗਾ ਆ ਗਿਆ ਨਾ।
ਹਾਂਜੀ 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 ਵੀਰੇ।
ਤਾਂ ਇੱਕ ਗੱਲ ਦੱਸਦਾ ਨਾ, ਬਾਡੀ ਵਾਲੀ ਬੈੜੀ ਦੁੱਧ ਚੰਗਾ ਪਾਉਂਦੀ ਹੁੰਦੀ ਆ। ਤੇ ਲਿਆਈ ਗੈਰੀ ਪਛਾਣ ਵਾਲੇ ਬੰਨੇ ਕੈਮਰੇ ਨੂੰ, ਮੈਂ ਦੱਸਦਾ ਆਹ ਚੀਜ਼ਾਂ ਦੀ ਚੜਾਈ ਹੁੰਦੀ ਆ ਨਾ, ਉੱਪਰ ਤੋਂ ਚੜਾਈ ਵਾਲਾ ਪਸ਼ੂ ਦੁੱਧ ਪਾਊਗਾ, ਜਿਹਦੀ ਬਾਡੀ ਹੋਊਗੀ, ਉੱਤੋਂ ਚੜਾਈ ਹੋਊਗੀ ਤੇ ਜਿਹੜੇ 'ਚ ਜਾਨ ਹੋਊਗੀ, ਖੁਰਾਕ ਝੱਲਣ ਦੀ ਖਮਤਾ ਵੀ ਉਹੀ ਪਸ਼ੂ ਰੱਖਦਾ।
ਲੈ
ਹੁਣ ਜੇ ਤੁਸੀਂ ਮਾੜ ਚੂਜੇ ਨੂੰ ਖੁਰਾਕ ਪਾਈ ਜਾਓਗੇ, ਉਹ ਮੋਕ ਮਾਰੀ ਜਾਊਗਾ ਨਾ।
ਉਹ ਕਿੱਥੇ ਤੂੰ, ਸਹੀ ਗੱਲ ਹੈ ਵੀਰੇ, ਸਹੀ ਗੱਲ।
ਇਹਦੇ ਪੈਸੇ ਕਿੰਨੇ ਲੈ ਦਾਂਗੇ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ ਹਨਾ, ਇਹ ਆਪਾਂ 77,000 ਦੀ ਵੱਛੀ ਦੇ ਦਾਂਗੇ।
ਹਾਂਜੀ, ਇਹ ਦੇ ਦਾਂਗੇ 77 ਦੀ।
77,000 ਦੀ ਵੀਰੇ।
75 ਤੇ 75 ਮੇਰਾ ਖਿਆਲ ਆ 1.5 ਹੋ ਜਾਂਦਾ, 1.5 ਦੇ ਏੜ ਗੇੜ ਜੋੜਾ ਹੋ ਜੂ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਆ 1.5 ਦੇ ਏੜ ਗੇੜ ਜੋੜਾ ਹੋ ਜੂ ਜੇ ਕਿਸੇ ਸੱਜਣ ਨੇ ਜੋੜਾ ਬਾਈ ਤੋਂ ਲਿਜਾਣਾ। ਤੇ ਹੁਣ ਮਾਰਦੇ ਆ 3 ਨੰਬਰ ਵਾਲੀ ਬੱਚੀ ਦੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਵੀ ਦੂਜੇ ਹੀ ਆ ਵੀਰੇ।
ਸੂਆ ਸਾਰੀਆਂ ਦੀ ਦੂਜਾ,
ਬਈ ਆਪਾਂ ਲੈਣੀ ਦੂਜੇ ਜਾਂ ਪਹਿਲਣੀ ਆ।
ਠੀਕ ਹੈ ਗੱਲ।
ਹਾਂਜੀ ਵੀਰੇ।
ਮਹਾ ਕਮੈਂਟ ਕਰ ਦਿੰਦੇ ਨੇ ਸੱਜਣ ਵੀ ਵਪਾਰੀਆਂ ਕੋਲੇ ਦੂਜੇ ਤੋਂ ਵੱਡੀ ਹੁੰਦੀ ਨਹੀਂ।
ਨਹੀਂ ਨਹੀਂ ਵੀਰੇ, ਪਤਾ ਕੀ ਗੱਲ ਆ, ਜਿਹੇ ਜੀ ਮੈਂ ਪਹਿਲਾਂ ਹੀ ਵੀਡੀਓ 'ਚ ਕਹਿਣਾ, ਜਿਹੇ ਜੀ ਮਾਰਕੀਟ 'ਚ ਵਿਕਰੀ ਆਪਾਂ ਉਹੋ ਜਿਹੀ ਚੀਜ਼ ਹੀ ਲਵਾਂਗੇ।
ਹਾਂਜੀ, ਠੀਕ ਹੈ ਗੱਲ। ਇਹਦਾ ਆਰਡਰ ਦਿਖਾ ਗਰੀ ਇੱਥੋਂ, ਅੱਗੇ ਪਿੱਛੇ ਦਾ ਆਰਡਰ ਰੱਖੂ, ਫੁੱਟਬਾਲ ਵਾਲਾ ਸਿਸਟਮ ਹੀ ਆ, ਜਿਵੇਂ ਬਾਹਰ ਵਾਲੀਆਂ ਗਾਵਾਂ ਨੂੰ ਲੱਗਿਆ ਹੁੰਦਾ।
ਹਾਂਜੀ ਵੀਰੇ। ਹਾਂਜੀ ਵੀਰੇ।
ਇਹ ਕਿੰਨੇ ਦਿਨ ਕੱਢਦੀ ਆ?
ਬਈ ਇਹ ਵੀ ਐ ਮੰਨ ਲਾ ਗੁਰੀ 5-4 ਕੁ ਦਿਨ ਲਊਗਾ।
ਆ ਥਣ ਦੀ ਕੁਆਲਿਟੀ ਇਹਦੀ ਵੀ ਮੱਝਾਂ ਨਾਲ ਦੀ ਆ ਗਈ, ਮੋਟਾ ਥਣ ਬਣਾਊਗੀ ਪੂਰਾ, ਕਿਉਂਕਿ ਹਲੇ ਨੇ ਹੋਰ ਜੋਸ਼ ਮਾਰਨਾ, ਜਿਵੇਂ ਜਿਵੇਂ ਜੋਸ਼ ਮਾਰੂਗੀ ਉਵੇਂ ਉਵੇਂ ਥਣ ਦਾ ਸਾਈਜ਼ ਵੀ ਸੋਹਣਾ ਕੱਢਦੀ ਜਾਊਗੀ।
ਹਾਂਜੀ ਵੀਰੇ। ਉਵੇਂ ਹੀ ਬਣੂ ਵੀਰੇ। ਹਾਂਜੀ ਵੀਰੇ।
4-5 ਦਿਨ ਕੱਢ ਦੂ ਇਹ ਵੀ,
ਹਾਂਜੀ ਵੀਰੇ, 4-5 ਦਿਨ ਲਈ।
ਕੱਚੀ ਇਹ ਵੀ 4-5 ਦਿਨਾਂ ਦੀ ਆ, ਪਰ ਸੂਣ ਦੇ ਇਹ ਬਿਲਕੁਲ ਨੇੜ ਤੇੜੀ ਨੇ, ਕਿਸੇ ਸੱਜਣ ਨੇ ਲਿਜਾਣੀਆਂ ਨੇ ਘਰੇ ਜਾ ਕੇ ਇਹਨਾਂ ਨੇ ਜੀ ਜੂ ਲਾ ਲੈਣੀਆਂ 5-4 ਦਿਨਾਂ 'ਚ। ਤੇ ਕੱਦ ਵਿੱਡ ਇਹ ਬੈਠਦਾ ਵੀ ਚੰਗਾ। ਇਹ ਆ ਗਈ ਬਲੈਕ ਕਲਰ 'ਚ HF ਤੇ ਜਰਸੀ ਦਾ ਕ੍ਰੋਸ, ਕੱਦ ਆ ਗਿਆ ਫੁੱਲ ਵੱਡਾ ਤੇ ਆਰਡਰ ਇਹਦਾ ਆ ਗਿਆ ਸੱਜਣੋਂ ਬਿਲਕੁਲ ਜਿਵੇਂ ਆਪਾਂ ਕਹਿ ਦਈਏ ਵੀ ਫਿਕਸ ਆਰਡਰ ਆ ਗਿਆ, ਟੁੱਟਮਾ ਨਹੀਂ ਰੱਖਦੀ। ਜਿੱਦਾਂ ਜਿੱਦਾਂ ਤਿਆਰੀ ਮਾਰੂਗੀ ਪਿਛਾਂਹ ਨੂੰ ਆਰਡਰ ਕੱਢੂ ਤੇ ਸੋਹਣਾ ਆਰਡਰ ਬਣਾਊਗੀ ਪੂਰਾ ਜਮਾਇਣ, ਜਿਵੇਂ ਆਪਾਂ ਕਹਿ ਦਿੰਦੇ ਹਾਂ ਠੋਸ ਆਰਡਰ, ਪੱਕਾ ਆਰਡਰ ਉਹ ਰੱਖੂਗੀ।
ਹਾਂਜੀ ਹਾਂਜੀ ਵੀਰੇ ਜਮਾ।
ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਹੈ ਤੇ ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ। ਇੱਥੋਂ ਦਿਖਾ ਦੇ ਗਰੀ ਲਾ ਕੇ ਨੇੜੇ, ਤੇ ਇਧਰੋਂ ਗਾਂ ਵਾਲੇ ਬੰਨੇ ਵੀ ਦਿਖਾ ਦੇ। ਇਹ ਕਿੰਨਾ ਕੁ ਦੁੱਧ ਪਾ ਦੂਗੀ ਗੱਗੀ?
ਇਹਨੇ ਵੀਰੇ ਪਾ ਦੂ ਵੀ 18-19 ਕਿਲੋ ਦੁੱਧ ਵੀਰੇ ਜਮਾ ਨਾਰਮਲੀ।
18-19 ਦੇ।
ਹਾਂਜੀ ਹਾਂਜੀ ਵੀਰੇ।
ਇਹਦਾ ਕੱਦ ਦੂਜਿਆਂ ਨਾਲੋਂ ਥੋੜਾ ਵੱਡਾ ਹਨਾ।
ਹਾਂਜੀ ਹਾਂਜੀ ਵੀਰੇ, ਕੱਦ ਵਾਲੀ ਆ, ਛੋਟੀ ਨਹੀਂ ਹੈਗੀ।
ਠੀਕ ਹੈ ਗੱਲ ਆ, ਲੈ ਚੱਲ ਇਹਨੂੰ।
ਕੱਦ ਵਜਨ ਕੱਦ ਵਾਲੀ ਗਾਂ।
ਇਹ ਆ ਗਈ ਸੱਜਣੋਂ ਬਲੈਕ ਕਲਰ ਚ HF ਤੇ ਜਰਸੀ ਦਾ ਕ੍ਰੋਸ ਆ ਗਈ।
ਜੇ ਤੁਸੀਂ ਪੰਜਾਬ ਵਾਲੀ ਜਰਸੀ ਦਾ ਚੰਗਾ ਸੀਮਨ ਲਵਾ ਦੋਗੇ, ਜਰਸੀ ਦਾ ਬੱਚਾ ਵੀ ਚੰਗਾ ਪਾ ਦੂਗੀ ਤੇ ਇਹ HF ਦਾ ਵੀ ਚੰਗਾ ਪਾ ਦੂਗੀ, ਡਬਲ ਸ਼ੇਡ 'ਚ ਹੀ ਕੰਮ ਆਊਗੀ ਇਹ।
ਹਾਂਜੀ ਹਾਂਜੀ ਵੀਰੇ,
ਤੇ ਬਾਕੀ ਸਭ ਤੋਂ ਮੇਨ ਗੱਲ ਜਿਹੜਾ ਪਰਸਨਲ ਤੌਰ ਤੇ ਮੈਂ ਤੁਹਾਨੂੰ ਕਹਿ ਵੀ ਇਹਦਾ ਥਣ ਦਾ ਸਾਈਜ਼ ਆ ਤੇ ਆਰਡਰ ਦਾ ਸਾਈਜ਼, ਇਹਦੀ ਕੁਆਲਿਟੀ ਮੈਨੂੰ ਜ਼ਿਆਦਾ ਟੌਪ ਲੱਗੀ ਦੂਜੀਆਂ ਨਾਲੋਂ। ਹੈਗੀਆਂ ਸਾਰੀ ਟੌਪ ਨੇ, ਪਰ ਇਹਦੇ ਨੰਬਰ ਇਹ 5 ਨੰਬਰ ਵੱਧ ਚੱਕਦੇ ਉਹਨਾਂ ਨਾਲੋਂ, 5-4 ਨੰਬਰਾਂ ਦਾ ਫਰਕ ਹੈ।
ਸਹੀ ਗੱਲ ਹੈ ਵੀਰੇ।
ਇੱਥੋਂ ਦਿਖਾ ਦੇ ਗਰੀ ਆਰਡਰ ਇਹਦਾ। ਇਹਦਾ ਰੇਟ ਕੀ ਰਹੂਗਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਗੁਰੀ ਹਨਾ, ਇਹ ਆਪਾਂ 62,000 ਦੀ ਵੱਛੀ ਦੇ ਦਾਂਗੇ।
ਹੁਣ ਵਧਾ ਨਾ ਨਹੀਂ ਇਹਦਾ, ਮੈਂ ਤਾਰੀਫ ਕਰਦਾ ਜੀ। ਅੱਛਾ, ਇਹਦਾ ਘਟਾਤਾ ਉਹਨਾਂ ਨਾਲੋਂ, ਇਹਦਾ ਉਹਨਾਂ ਨਾਲ ਬਾਈ ਨੇ ਘਟਾਤਾ।
ਇਹਦਾ ਘਟਾਤਾ ਉਹਨਾਂ ਨਾਲੋਂ। ਹਾਂ
ਇਹ ਮਿਲੂਗੀ 62,000 ਦੀ, 62,000 ਦੀ ਹੈ ਨਾ।
ਹਾਂਜੀ ਵੀਰੇ।
ਹਾਂ, ਇਹ 62,000 ਦੀ ਮਿਲ ਜੂ। ਤੇ ਹੁਣ ਮਾਰਦੇ ਗਾਂ ਵਾਲੀ ਵੱਛੀ ਤੇ 4 ਨੰਬਰ ਵਾਲੀ, ਤੇ ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਇਹਦਾ ਕਿਹੜਾ ਸੂਆ ਜੀ?
ਦੂਜਾ ਵੀਰੇ ਦਾ।
ਸੂਆ ਦੂਜਾ, ਤੇ ਇਹ ਵੀ HF ਤੇ ਕ੍ਰੋਸ ਜੀ ਅੰਗ ਚ ਆ ਗਈ ਹੈ ਨਾ।
ਹਾਂਜੀ ਵੀਰੇ।
ਇਹ ਕਿੰਨੇ ਦਿਨ ਕੱਢੂਗੀ?
ਇਹ ਵੀਰੇ ਸਾਹੀਵਾਲ ਤੇ ਚਿਪ ਦਾ ਕ੍ਰੋਸ ਆ, ਇਹਦੀ ਮਾਂ ਸਾਹੀਵਾਲ ਹੀ ਆ ਆਪਾਂ।
ਠੀਕ ਹੈ ਜੀ। ਇਹ ਦਿਨ ਕਿੰਨੇ ਕੱਢ ਦੂ?
ਬਈ ਇਹ ਵੀ ਲੈ ਜੂ ਹਫਤਾ।
ਇੱਕ ਹਫ਼ਤਾ।
ਹਾਂਜੀ ਵੀਰੇ, ਠੰਡੀ ਵਾਲੀ ਹੈ ਬਾਈ, ਐਂ ਬਈ ਚਾਹੇ
ਤੇ ਇੱਕ ਗੱਲ ਤੁਹਾਨੂੰ ਸੱਜਣੋਂ ਹੋਰ ਦੱਸ ਦਣਾ ਮੈਂ, ਗਾਵਾਂ ਨੇ ਜਿਹੜੀਆਂ ਬਾਈ ਕੋਲੇ ਤਕਰੀਬਨ ਬਾਡੀ ਵਾਲੀਆਂ ਨੇ, ਕੋਈ ਮਾੜੀ ਨਹੀਂ ਹੈਗੀ ਗਾਂ ਕਿਸੇ ਵੀ ਪੱਖ ਤੋਂ। ਥਣ ਦਾ ਸਾਈਜ਼ ਵੀ ਸੋਹਣਾ ਸਾਰੀਆਂ ਦੇ, ਥਣ ਦੀ ਸ਼ੇਪ ਵੀ ਸੋਹਣੀ ਹੈ, ਤੇ ਜਿਹੜੀ ਇਹਨਾਂ ਦੇ ਆਰਡਰ ਕੁਆਲਿਟੀ ਹੈ, ਆਰਡਰ ਦੀ ਸ਼ੇਪ ਇਹ ਰੈਡੀ ਕਰਨਗੀਆਂ, ਉਹ ਵੀ ਚੰਗੀ ਆ ਹਰੇਕ ਪੱਖ ਤੋਂ।
ਬਸ ਤਾਂ।
ਟੁੱਟਵਾਂ ਆਰਡਰ ਨਹੀਂ ਕਿਸੇ ਦਾ ਵੀ। ਸਿੱਧੀ ਤੋਰਦੇ ਐ ਨੂੰ ਤੋਰਦੇ, ਐ ਨੂੰ ਕਢਾ ਦੇ ਗੇੜਾ ਇਹਦਾ। ਗਾਂ ਵਾਲੇ ਬੰਨੇ ਆਰਡਰ ਤਕਰੀਬਨ ਤਕਰੀਬਨ ਲੱਗ ਗਈ ਬਣਾਉਣ, ਤੇ ਪਿਛਾਂਹ ਵਾਲੇ ਬੰਨੇ ਬਾਈ ਬਣਾਊਗੀ ਆਰਡਰ, ਬਣਾਊਗੀ ਸੋਹਣਾ, ਰੱਖੂਗੀ ਫਿਕਸ ਹਨਾ, ਫਿੱਟ ਫਿੱਟ ਆਰਡਰ ਦੀ ਬਣੂਗੀ।
ਹਾਂਜੀ ਵੀਰੇ, ਜਮਾ ਫਿੱਟ ਰੱਖੂ ਵੀਰੇ ਗੁਰੀ।
ਆ ਲਿਆ ਬਈ ਇਹਨੂੰ। ਇਹਦੇ ਕਿੰਨੇ ਦਿਨ ਦੱਸਿਆ ਬਾਕੀ?
ਇਹ ਵੀਰੇ ਹਫਤਾ ਮੰਨ ਕੇ ਚਲੋ।
ਇੱਕ ਹਫਤਾ ਬਾਕੀ।
ਹਾਂਜੀ
ਇਹਦਾ ਰੇਟ ਕੀ ਰਹੂਗਾ?
ਬਈ ਇਹ 58,000 ਦੀ ਵੱਛੀ ਦੇ ਦਾਂਗੇ ਵੀਰੇ।
ਇਹ ਦੇ ਦਾਂਗੇ 58 ਦੀ, 58,000 ਦੀ।
58,000 58 ਦੀ, ਮੁੱਲ 65 ਕਰਾ ਲਾ, 70 ਜਿੰਨਾ ਮਰਜ਼ੀ ਕਰਾ ਲੈਣਾ।
ਇਹ ਬਾਈ ਕਹਿੰਦਾ ਦੇ ਦਾਂਗੇ 58 ਦੀ। ਤੇ ਵੱਛੀ ਆ ਗਈ ਬਾਡੀ ਵਾਲੀ, ਆਰਡਰ ਸੋਹਣਾ ਬਣਾਊ, ਦਿਨ ਹਜੇ ਕੱਢਦੀ ਆ।
ਢਿੱਲਾਂ ਢੁੱਲਾਂ ਬਹੁਤ ਨੇ ਗੁਰੀ ਦੇਖੀ ਵੱਛੀ ਦੀ।
ਕੱਦ ਕਾਠ ਦਾ ਆਈਡੀਆ ਮੇਰੇ ਕੱਦ ਤੋਂ ਲਾ ਲਿਓ। ਜਿਹੜੀ ਛੋਟੀ ਹੋਊਗੀ ਜਾਂ ਦਰਮਿਆਨੀ ਹੋਊਗੀ ਉਹ ਮੈਂ ਤੁਹਾਨੂੰ ਦੱਸ ਦੂੰਗਾ, ਉਹ ਸਿਸਟਮ ਨਹੀਂ ਕਰਦਾ ਮੈਂ, ਛੋਟੀ ਨੂੰ ਵੱਡੀ ਨਹੀਂ ਬਣਾਉਂਦਾ ਕਦੇ ਵੀ। ਇਹਦਾ ਕੀ ਦੱਸਿਆ? 58,000 ਇਹਦਾ ਲੈਣਾ ਬਾਈ ਕਹਿੰਦਾ 58।
58,000 ਲੈਣਾ ਵੀਰੇ ਦਾ।
4 ਨੰਬਰ ਤੇ ਆ ਗਈ, ਗਰਮੀ ਸਰਦੀ ਚੱਲਣ ਵਾਲੀਆਂ ਆਈਟਮਾਂ ਨੇ। ਤੇ ਹੁਣ ਮਾਰਦੇ 5 ਨੰਬਰ ਵਾਲੀ, ਤੇ ਇਹ ਦੋਨੇ ਆ ਗਈਆਂ ਪ੍ਰਿੰਟਡ। ਇਹਨਾਂ 'ਚ ਨਸਲ ਥੋੜੀ ਜ਼ਿਆਦਾ ਪਿਓਰਿਟੀ 'ਚ ਆ ਗਈਆਂ ਹਨਾ, ਇਹਨਾਂ ਨਾਲੋਂ ਥੋੜਾ ਜਿਹਾ ਇਹਨਾਂ 'ਚ ਅੰਤਰ ਆ ਗਿਆ।
ਹਾਂਜੀ ਹਾਂਜੀ ਵੀਰੇ, ਜ਼ਿਆਦਾ ਪਿਓਰਿਟੀ ਚ ਨੇ ਥੋੜ੍ਹੀਆਂ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਸੂਆ ਵੀਰੇ।
ਤੋਰ ਦੇ ਖੋਲ ਕੇ ਇਹਨੂੰ ਵੀ। ਇਹ ਮੇਰਾ ਖਿਆਲ ਕੱਢਦੀ ਆ ਖਾਸੇ ਦਿਨ ਹਨਾ,
ਇਹਦੇ ਵੀਰੇ ਇਹ 10 ਕੁ ਦਿਨ ਲੈ ਜੂ।
10-12 ਦਿਨ।
ਦੁੱਧ ਬਹੁਤ ਪਾਇਆ ਗੁਰੀ ਬਾਈ ਨੇ ਗਾਂ ਨੇ।
ਇਹਦਾ ਕੀ ਰਿਕਾਰਡ ਆ?
ਇਹਨਾਂ ਵੀਰੇ 20 ਤੋਂ ਪਲੱਸ ਚੱਲੀ ਗਈ ਹੈਗਾ।
ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਬਾਕੀ ਇਹ ਪ੍ਰਿੰਟ ਵਾਲੀਆਂ ਗਾਵਾਂ ਦੁੱਧ ਕੱਢਦਾਂ ਦੀਆਂ ਨੇ ਹਨਾ।
ਹਾਂਜੀ ਹਾਂਜੀ ਹਾਂ,
ਆ ਤੇ ਇੱਥੇ ਤੋਂ ਗਹਿਰੀ ਫੇਸ ਕੁਆਲਿਟੀ, ਕੰਨ ਦਾ ਸਾਈਜ਼ ਆ ਜਿਵੇਂ ਕੋਈ ਜ਼ਿਆਦਾ ਵੱਡਾ ਨਹੀਂ, ਜਿਵੇਂ ਸਾਹੀਵਾਲਾਂ ਦਾ ਆ ਜਾਂਦਾ, ਇਹ ਛੋਟੇ ਸਾਈਜ਼ 'ਚ ਹੀ ਆ ਗਿਆ। ਤੇ ਮੈਂ ਪਿਓਰਿਟੀ ਵਾਲੀਆਂ HF 'ਚ ਆ ਜਾਂਦਾ ਜ਼ਿਆਦਾ।
ਕੱਚੀ ਜ਼ਰੂਰ ਆ ਗੁਰੀ ਵੀਰੇ। ਹੁਣ ਜਿਹਨੂੰ ਨਸਲ ਦਾ ਪਰਖ ਦਾ ਪਤਾ ਵੀਰੇ, ਉਹਦਾ ਆਈਡੀਆ ਲਾਈ ਲੈਂਦਾ ਹਨਾ।
ਕਲਰ ਵਾਈਜ਼ ਬਹੁਤ ਸੋਹਣੀ ਆ ਗਈ ਹੈ ਨਾ, ਕਲਰ ਵਾਈਜ਼ ਬਹੁਤ ਸੋਹਣੀ ਆ ਗਈ।
ਹਾਂਜੀ ਹਾਂਜੀ ਵੀਰੇ,
ਕੱਦ ਕਾਠ ਇਹਦਾ ਵੀ ਠੀਕ ਆ ਤੇ ਬਾਡੀ ਇਹਦੀ ਵੀ ਚੰਗੀ ਆ, ਜਾਨ ਵਾਲੀ ਆ ਗਈ। ਇੱਥੋਂ ਘੁਮਾ ਦੇ ਇਹਨੂੰ, ਤੋਰ ਦੇ, ਲੰਬੀ ਜੀ ਤੋਰ ਕੇ ਦਿਖਾ ਦੇ। ਇਹ ਕੱਢ ਦੂ 10-12 ਦਿਨ, 10-12 ਦਿਨਾਂ ਦੀ ਕੱਚੀ ਆ ਗਈ।
10-12 ਦਿਨ ਲੈ ਜੂ ਵੀਰੇ।
ਆ ਲੈ ਚੱਲ, ਲੈ ਚੱਲ, ਇਹਨੂੰ ਲੰਬੀ ਚਲਾ ਕੇ ਦਿਖਾ ਦੇ।
ਇਹ ਇੱਥੇ ਇੱਥੇ ਰੋਕ ਲਾ, ਇੱਥੇ ਰੋਕ ਲਾ। ਤੇ ਬਲ ਢਿੱਲਾਂ ਇਹਦੇ 'ਚ ਵੀ ਕਾਫੀ ਨੇ, ਕਿਉਂਕਿ ਹਲੇ ਇਹ ਕੱਢਦੀ ਆ ਦਿਨ 10 12, ਉਹ ਹਿਸਾਬ ਨਾਲ ਮੌਕੇ ਤੇ ਜਾ ਕੇ ਆਰਡਰ ਸੋਹਣਾ ਬਣਾ ਲੂਗੀ।
ਹੁਣ ਥਣ ਤੁਹਾਨੂੰ ਬਹੁਤ ਸੋਹਣਾ ਗੁਰੀ ਵੱਛੀ ਦਾ ਬਣੂ ਬਥੇਰਾ, ਢਿੱਲਾਂ ਬਥੇਰੀਆਂ, ਪੋਲੀ ਬਥੇਰੀ ਪਈ ਵੱਛੀ।
ਠੀਕ ਆ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀਰੇ 63,000 ਦੀ ਵੱਛੀ ਦੇ ਦਾਂਗੇ ਆਪਾਂ।
ਆਹ ਕੀ ਲੱਗਿਆ ਹੋਇਆ ਇਹਦੇ?
ਇਹ ਵੀਰੇ ਗੱਡੀ ਚੜਾਉਣ ਵਾਲੀ ਜੋ ਉਹ ਵੱਜੀ ਇਹਦੇ।
ਅੱਛਾ, ਡਾਲਾ ਲੱਗਿਆ ਥੋੜਾ ਬਹੁਤਾ ਨਾ ਆ, ਉਹਦਾ ਦਿੱਕਤ ਨਹੀਂ ਕੋਈ।
ਹਾਂ, ਬਸ ਡਾਲਾ ਲੱਗਿਆ ਹੋਇਆ ਮਾੜਾ ਮੋਟਾ, ਕੋਈ ਦਿੱਕਤ ਨਹੀਂ ਵੀਰੇ ਉਹਦੀ।
ਆ ਜਾ ਨੇੜੇ ਲਾ ਕੇ ਦਿਖਾ ਦੇ ਉਸਤਾਦ। ਇਧਰਲੇ ਬੰਨੋਂ ਕਈ ਵਾਰੀ ਸੱਜਣ ਪ੍ਰੋਬਲਮ ਆ, ਉਹ ਵਾਲ ਜੇ ਉਤਰੇ ਵੇ ਆ ਥੋੜੇ ਜੇ, ਉਹ ਕਈ ਵਾਰੀ ਪਾਸਾ ਪੂਸਾ ਵੱਜਦਾ, ਕਿਉਂਕਿ ਵਪਾਰੀ ਕਰ ਜਾਂਦੇ ਨੇ ਲਾਲਚ ਇੱਕ ਅੱਧੀ ਵੱਧ ਚੜਾ ਦਿੰਦੇ ਹੁੰਦੇ ਨੇ ਗੱਡੀ 'ਚ ਤਾਂ।
ਹਾਂ ਹਾਂ, ਸਹੀ ਹੈ।
ਇਹਦਾ ਕੀ ਰੇਟ ਦੱਸਿਆ
ਇਹ ਵੀਰੇ ਆਪਾਂ 63,000 ਦੀ ਗਾਂ ਦੇ ਦਾਂਗੇ ਅੱਜ,
ਅੱਜ? ਮਾਨਤਾਨ ਉਹ ਚੋਂ ਕਰ ਦਾਂਗੇ 60 ਦੇ ਆਟੇ ਬਟੇ ਜੇ ਹੋ ਜੂਗੀ ਹੈ।
ਕਰ ਦਾਂਗੇ। ਨਹੀਂ ਹੋਣੀ ਵੀਰੇ, 60 ਤੋਂ ਪਲੱਸ ਹੀ ਚੱਲਣਾ ਪਊ ਜਿਹਨੇ ਲੈਣੀ।
ਅੱਛਾ, 1500, ਠੀਕ ਹੈ ਗੱਲ।
ਹਾਂਜੀ ਵੀਰੇ,
ਹੁਣ ਮਾਰਦੇ ਲਾਸਟ ਵਾਲੀ ਤੇ, ਪਹਿਲਾਂ ਉਹਦੀ ਲੰਬਾਈ ਲੰਬੂਈ ਦਿਖਾ ਦੇ ਇੱਥੋਂ। ਸੂਆ ਉਹਦਾ ਵੀ ਦੂਜਾ ਤੋਰ ਦੇ ਖੋਲ ਕੇ, ਉਹ ਵੀ ਇਹ ਵੀ ਸੋਹਣੇ ਪ੍ਰਿੰਟ ਚ ਆ ਗਈ, ਸੋਹਣਾ ਆ ਗਿਆ ਕਲਰ ਇਹਦਾ, ਬਾਕੀ ਤੁਹਾਨੂੰ ਦੱਸੂਗਾ।
ਹਾਂਜੀ ਵੀਰੇ। ਇਹ ਕੱਚੀ ਹੈ ਗੁਰੀ, ਅਜੇ 15 ਦਿਨ ਪਏ ਨੇ ਵੱਛੀ ਦੇ ਬਾਈ,
ਠੀਕ ਆ, ਐ ਨੂੰ ਤੋੜ ਦੇ ਇਹਨੂੰ ਬਰਾਂਡੇ ਦੇ ਵਿੱਚ ਵਿੱਚ ਐ ਨੂੰ ਤੋੜ ਕੇ ਐ ਦੀ ਘੁਮਾ ਦੀ, ਲੰਬੀ ਤੋੜ ਕੇ ਦਿਖਾ ਦਿਆ ਕਰ, ਮਾੜੀ ਜਿਹੀ ਜੱਜਮੈਂਟ ਹੋ ਜਾਂਦੀ ਹਰੇਕ ਪੱਖ ਤੋਂ।
ਤੋੜ ਦੇਣਾ
ਦਿਨ ਕਿੰਨੇ ਦੱਸਿਆ ਜੇ?
ਬਈ, ਇਹ 10 ਤੋਂ 15 ਦਿਨ ਮੰਨ ਕੇ ਚੱਲੋ।
10 ਤੋਂ 15 ਦਿਨ ਬਾਕੀ ਨੇ। ਆ ਬੋਝ ਕੇ ਬੋਝ ਕੇ ਬੋਝ ਕੇ ਇਹਦੇ ਹੈਗੇ ਨੇ 10 ਤੋਂ 15 ਦਿਨ ਬਾਈ ਕਹਿੰਦਾ ਬਾਕੀ।
ਹਾਂਜੀ ਵੀਰੇ,
ਸੂਆ ਦੂਜਾ ਸੂੰਦੀ ਆ, ਪ੍ਰਿੰਟ ਬਹੁਤ ਸੋਹਣਾ, ਕੱਦ ਕਾਠ ਚੰਗਾ ਤੇ ਥਣ ਦਾ ਸਾਈਜ਼ ਬਹੁਤ ਸੋਹਣਾ। ਜਿਵੇਂ ਜਿਵੇਂ ਆਰਡਰ ਦੀ ਸ਼ੇਪ ਸੋਹਣੀ ਆ ਗਈ ਤੇ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਜਾਣਗੇ ਆਰਡਰ ਵੀ ਸੋਹਣਾ ਬਣਾਊਗੀ ਤੇ ਥਣਾਂ ਦਾ ਗੈਪ ਵੀ ਚੰਗਾ ਕਰਦੀ ਜਾਊ
ਠੰਡੀ ਬਹੁਤ ਆ ਬਈ। ਲੈ ਹਜੇ ਤਾਂ ਲਾਉਣ ਹੀ ਲੱਗੀ ਆ ਗੁਰੀ, ਹਜੇ ਬਈ ਦਿਨ ਪਏ ਨੇ ਨਾ ਇਹਦੇ।
ਤੇ ਥਣ ਦਾ ਸਾਈਜ਼ ਵੀ ਸੋਹਣਾ ਬਣਾ ਲੂਗੀ। ਇਹਦੇ ਪੈਸੇ ਕਿੰਨੇ ਲੈ ਲਏਗਾ ਕੀ ਆਪਾਂ?
ਇਹ ਵੀਰੇ ਆਪਾਂ ਵੱਛੀ ਦੇ ਦਾਂਗੇ 65,000 ਦੀ ਗੁਰੀ,
ਇਹ ਦੇ ਦਾਂਗੇ 65 ਦੀ। ਇੱਥੋਂ ਦਿਖਾਈ ਗੈਰੀ ਇਹਦੀ ਆਰਡਰ ਕੁਆਲਿਟੀ,
ਜਮਾ ਫਿੱਟ ਅੱਡ ਰੱਖੂ ਵੀਰੇ।
ਇੱਥੋਂ ਦਿਖਾ ਦੇ, ਮਾਰ ਗਿਆ ਆਰਡਰ ਰੱਖੂ ਪੂਰਾ ਫਿੱਟ ਫਿੱਟ ਜਮਾ ਬਾਹ ਬੰਦ ਕੋਈ। ਇਹਦਾ ਕੀ ਰੇਟ ਦੱਸਿਆ?
65,000 ਦੀ ਦੇ ਦਾਂਗੇ ਗੁਰੀ ਬਈ।
ਇਹ ਬਾਈ ਕਹਿੰਦਾ ਮਿਲੂਗੀ 65,000 ਦੀ। ਕੱਦ ਕਾਠ ਇਹਦਾ ਵੀ ਚੰਗਾ ਆ ਗਿਆ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਆਪਣਾ 97791 93295 95।
97791 93295। ਪਿੰਡ ਹੈਗਾ ਬਾਈ ਦਾ ਝਾੜੋਂ, ਤਹਿਸੀਲ ਹੈਗੀ ਆ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇਹਨਾਂ 6 ਬੱਚੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।